ਲੁਟੇਰਿਆਂ ਵੱਲੋਂ ਕੱਪੜੇ ਦੇ ਵਪਾਰੀ ਘਰ ਮਾਰਿਆ 5 ਲੱਖ ਦਾ ਡੱਕਾ ਆਏ ਜਦੋਂ ਤੇ ਦਰਵਾਜ਼ਾ ਵੀ ਮਤਲਬ ਇੱਥੋਂ ਸਾਰਾ ਹੀ ਨਹੀਂ ਹੀ ਟੁੱਟਿਆ ਪਿਆ ਹੀ ਤੇ ਅੰਦਰ ਚੋਰੀ ਹੋਈ ਪਈ ਸੀ ਅੰਦਰ ਪੂਰਾ ਪਰਿਵਾਰ ਗਿਆ ਹੋਇਆ ਸੀ ਮੱਥਾ ਟੇਕਣ ਸਾਨੂੰ ਇੰਨਾ ਪਤਾ ਹੈਗਾ ਘਰ ਦਾ ਬੰਦਾ ਕੋਈ ਭੇਤੀ ਬੰਦਾ ਹੋਵੇ ਜੋ ਵੀ ਹੈ ਲਾਗੇ ਚੱਗੇ ਦਾ ਹੋਏਗਾ ਫਿਰ ਉਹ ਬੜੇ ਆਰਾਮ ਨਾਲ ਦੂਸਰੇ ਕਮਰੇ ਦੇ ਵਿੱਚ ਪੱਖੇ ਚਲਾ ਕੇ ਰੈਸਟ ਕਰਕੇ ਗਏ ਨੇ ਬਟਾਲਾ ਪੁਲਿਸ ਅਧੀਨ ਕਸਬਾਗ ਫਤੇਗੜ ਚੂੜਿਆ ਦੀ ਵਾਰਡ ਨੰਬਰ 7 ਵਿਖੇ ਕੱਪੜੇ ਦੇ ਵਪਾਰੀ ਘਰੋਂ ਚੋਰ ਰਾਤ ਨੂੰ 5 ਲੱਖ ਰੁਪਏ ਦੀ ਚੋਰੀ ਕਰ ਫਰਾਰ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਸੁਖਵੰਤ ਸਿੰਘ ਸੁੱਖਾ ਪਾਟਿਆ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਅਤੇ ਉਹਨਾਂ ਦੇ ਚਾਚੇ ਦਾ ਸਾਰਾ ਪਰਿਵਾਰ ਸ਼ਨੀਵਾਰ 27 ਅਪ੍ਰੈਲ ਨੂੰ ਆਪਣੇ ਘਰ ਤਾਲਾ ਲਗਾ ਕੇ ਸ਼੍ਰੀ ਆਨੰਦਪੁਰ ਸਾਹਿਬ ਮੱਥਾ ਟੇਕਣ ਗਏ ਸੀ ਅਤੇ ਮਗਰੋਂ ਚੋਰ ਕੋਠਿਆਂ ਰਾਹੀਂ ਉਹਨਾਂ ਦੇ ਘਰ ਦਾਖਲ ਹੋਏ ਅਤੇ ਦਰਵਾਜਿਆਂ ਦੇ ਜਿੰਦੇ ਤੋੜ ਕੇ ਕਮਰੇ ਵਿੱਚ ਦਾਖਲ ਹੋ ਕੇ ਅਲਮਾਰੀ ਨੂੰ ਨਕਲੀ ਚਾਬੀ ਲਗਾ ਕੇ ਅੰਦਰ ਪਏ 5-500 ਵਾਲੇ ਨੋਟਾਂ ਦੇ 5 ਲੱਖ ਰੁਪਏ ਚੋਰੀ ਕਰ ਲੈ ਗਏ ਜਦਕਿ 100-100 ਵਾਲੇ ਨੋਟ 50 ਹਜ਼ਾਰ ਦੇ ਕਰੀਬ ਉੱਥੇ ਹੀ ਛੱਡ ਗਏ ਅਤੇ ਅਲਮਾਰੀ ਛਿਪਿਆ ਸੋਨਾ ਚੋਰ ਉੱਥੇ ਛੱਡ ਗਏ ਪੀੜਤ ਸੁਖਵੰਤ ਸਿੰਘ ਦੇ ਚਚੇਰੇ ਭਰਾ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਚੋਰ ਉਨ੍ਹਾਂ ਦੇ ਘਰ ਦੀ ਦੂਸਰੀ ਮੰਜ਼ਲ ਤੇ ਵੀ ਗਏ ਸਨ ਜਿੱਥੇ ਉਨ੍ਹਾਂ ਦੇ ਬੰਦੇ ਪੱਖੇ ਚਲਾ ਕੇ ਆਰਾਮ ਨਾਲ ਅਲਮਾਰੀਆਂ ਦੀ ਫਰੋਲਾ ਫਰਾਲੀ ਕੀਤੀ ਕੈਸ਼ ਨਾ ਹੋਣ ਕਾਰਨ ਚੋਰਾਂ ਨੂੰ ਉੱਥੋਂ ਬੇਰਾਂਗ ਹੀ ਵਾਪਸ ਮੁੜਨਾ ਪਿਆ ਉਨ੍ਹਾਂ ਦੱਸਿਆ ਕਿ ਉਨ੍ਹਾਂ ਦੇ ਘਰ ਦੂਜੀ ਵਾਰ ਚੋਰੀ ਹੋਈ ਹੈ ਅਤੇ ਇਸ ਤੋਂ ਪਹਿਲਾਂ ਵੀ ਚੋਰ ਉਨ੍ਹਾਂ ਦੇ ਘਰੋਂ ਸੋਨਾ ਚੋਰੀ ਕਰ ਲੈ ਗਏ ਸਨ ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਮੰਗ ਕਰਦਿਆਂ ਹੋਇਆ ਕਿਹਾ ਕਿ ਚੋਰਾਂ ਨੂੰ ਤੁਰੰਤ ਗ੍ਰਿਫਤਾਰ ਕਰਕੇ ਉਹਨਾਂ ਦੇ ਪੈਸੇ ਵਾਪਸ ਕਰਵਾਏ ਜਾਣ ਆਏ ਆ ﺍﻟमारੀਆਂ ਬੰਦ ਸੀ ਜਦ ਕੀ ਵੇਖਿਆ ਵਾ ਵੀ ਅਹੀ ਆਪਣੀ ਕਿਤੇ ਕੋਠੇ ਆਏ ਆ ਵੇਖਿਆ ਵੀ ਕੁਝ ਹੈ ਤੇ ਨਹੀਂ ਮਲਕੀ ਕੋ ਸਾਡੇ ਦੇ ਨੂੰ ਕੋਈ ਲੈ ਕੇ ਗਏ ਦੇਖਿਆ ਕਿ ਜਦ ਪਰਸ ਮੇਰੀ ਵਾਈਫ ਨੇ ਕਿਹਾ ਵੀ ਮੇਰੇ ਪਰਸ ਵੀ ਫੁੱਲੇ ਨੇ ﺍﻟमारੀਆਂ ਦੀ ਸਾਰੀ ਉਥਲ ਫੁਤਲ ਜੋ ਵੀ ਉਹਨਾਂ ਨੇ ਕਾਰਵਾਈ ਕੀਤੀ ਇਧਰੋਂ ਸਾਰੇ ਪਰਸ ਜੋ ਵੀ ਉਹਨਾਂ ਨੇ ਸਾਰੀ ਕਾਰਵਾਈ ਕਰਕੇ ਫਿਰ ਉਹ ਬੜੇ ਆਰਾਮ ਨਾਲ ਦੂਸਰੇ ਕਮਰੇ ਦੇ ਵਿੱਚ ਪੱਖੇ ਚਲਾ ਕੇ ਰੈਸਟ ਕਰਕੇ ਗਏ ਨੇ ਇਹ ਨਹੀਂ ਪਤਾ ਕਿੰਨੀ ਦੇਰ ਕੀਤੀ 5 ਮਿੰਟ ਕੀਤੀ ਕਿ 1 ਘੰਟਾ ਕੀਤੀ ਇਹ ਹੁਣ ਉਹਨਾਂ ਨੂੰ ਪਤਾ ਵੈ ਤਸੱਲੀ ਬਖਸ਼ ਕੰਮ ਕਰਕੇ ਗਏ ਨੇ ਆਪਣਾ ਜਿੰਨੀ ਵੀ ਹੈ ਆਪਣੀ ਹੈ ਕਾਰਵਾਈ ਕੀਤੀ ਹੈ ਉਹਨਾਂ ਨੇ ਆਰਾਮ ਨਾਲ ਪਹਿਲੇ ਥੱਲੇ ਉਹਨਾਂ ਨੇ ਚੋਰੀ ਕੀਤੀ ਹੈ ਚੋਰੀ ਕਰਕੇ ਇੱਥੇ ਬੈਠ ਕੇ ਆਪਣਾ ਐਸਡੀ ਅਲਮਾਰੀਆਂ ਖੋਲੀਆਂ ਨੇ ਆਪਣਾ ਸਾਰੇ ਪਾਸਪੋਰਟਸ ਕੰਪਰੀਖੇ ਚੈੱਕ ਕੀਤੇ ਬਾਅਦ ਤੋਂ ਕਰਾਂ ਦੇ ਘੰਟਾ ਤੋਂ ਘੰਟਾ ਆਰਾਮ ਕੀਤਾ ਉਹਨਾਂ ਨੇ ਤੇ ਫਿਰ ਉਹ ਆਪਣੀ ਕਾਰਵਾਈ ਕਰਕੇ ਤੇ ਫਿਰ ਉਹ ਚੱਲ ਗਏ ਨੇ ਇਹ ਅਸੀਂ ਆਏ ਸਾਂ ਆਪਣਾ ਨੰਦਪੁਰ ਸਾਹਿਬ ਗਏ ਸਾਂ ਮੇਲੇ ਦੇ ਦਰਸ਼ਨ ਆਪਣਾ ਕਰਨ ਗਏ ਸਾਂ ਵਾਪਸ ਆਏ ਆ ਤੇ ਆ ਕੇ ਜਦੋਂ ਅਸੀਂ ਵੇਖਿਆ ਵਾ ਕਿ ਅੰਦਰ ਆਪਣਾ ਪਿਛਲਾ ਜਾਲੇ ਉਹਦੇ ਦੇ ਤਾਰੇ ਟੁੱਟੇ ਹੋਏ ਨੇ ਤੇ ਫਿਰ ਅੱਗੇ ਆਪਾਂ ਆਏ ਆ ਜਦੋਂ ਤੇ ਦਰਵਾਜ਼ਾ ਵੀ ਮਤਲਬ ਇੱਥੋਂ ਸਾਰਾ ਹੀ ਨਹੀਂ ਹੀ ਟੁੱਟਿਆ ਪਿਆ ਹੀ ਤੇ ਅੰਦਰ ਚੋਰੀ ਹੋਈ ਪਈ ਸੀ ਅੰਦਰ ਤੇ ਹੁਣ ਤੱਕ ਹੀ ਆਪਾਂ ਵੇਖਿਆ ਜਦੋਂ ਅੰਦਰ ਕੀ ਕੈਸ਼ ਪੈਸੇ ਹੈ ਨਹੀਂ ਬਿਲਕੁਲ ਵੀ ਨਹੀਂ ਵੇਚੇ ਹੈਗੇ ਸਾਰੇ ਤੁਸੀਂ ਆਣ ਕੇ ਦੇਖਿਆ ਹਾਂ ਹਾਂਜੀ ਜਦੋਂ ਆਏ ਫਿਰ ਦੇਖਿਆ ਜੀ ਫਿਰ ਜਦੋਂ ਤਾਲੇ ਟੁੱਟੇ ਸੀ ਸਾਰੇ ਤਾਲੇ ਟੁੱਟੇ ਹੋਏ ਸੀ ਮਗਰਲੇ ਬੰਨੇ ਜੀ ਮਗਰ ਜਿਹੜਾ ਸਾਡਾ ਰਾਹ ਹੈਗਾ ਨਾ ਪਿਛਲੇ ਉੱਪਰ ਮਤਲਬ ਉਹਦੇ ਤਾਲੇ ਟੁੱਟੇ ਪਏ ਹੀ ਤੇ ਮਗਰ ਸਾਰਾ ਹੀ ਚੋਰੀ ਹੋਇਆ ਪਿਆ ਹੈ ਵਿਚੋਂ ਅਸੀਂ ਜੀ ਮੰਗ ਕਰਦੇ ਆਂ ਕਿ ਅਸੀਂ ਦਰਖਾਸਤ ਅਸੀਂ ਦਰਖਾਸਤ ਦਿੱਤੀ ਹੈ ਪੁਲਿਸ ਨੂੰ ਜੀ ਅਸੀਂ ਮੰਗ ਕਰਦੇ ਆਂ ਸਾਡੀ ਤੇ ਸਰਮਾਈ ਹੋਵੇ ਪਹਿਲਾਂ ਤੇ ਸਾਡੀ ਜਲਦੀ ਤੋਂ ਜਲਦੀ ਹੈ ਮਤਲਬ ਸਾਨੂੰ ਕੀਤਾ ਜਾਵੇ ਕਿ ਇਹ ਇਸ ਬਾਰੇ ਜੇ ਅਗਰ ਬਾਈ ਚਾਂਸ ਆਡੇ ਪੁਲਿਸ ਨਹੀਂ ਹੈ ਸੋ ਹੰਦੀ ਆਹੀ ਤਰਕਾਸ ਦੇ ਕੇ ਆਏ ਆ ਅਸੀਂ ਉੱਚ ਅਪਸਰਾ ਤੱਕ ਵੀ ਜਾਵਾਂਗੇ ਅਸੀਂ ਚੁੱਪ ਕੇ ਨਹੀਂ ਬੈਠਣਾ ਅਹੀ ਇਹ ਚੀਜ਼ ਨੂੰ ਐਰ ਕੀ ਬਿਲਕੁਲ ਨਹੀਂ ਛੜਨਾ ਕਿ ਇਹ ਕੰਮ ਕਿਉਂ ਹੋਇਆ ਜਲਦੀ ਤੇਰਾ ਆਹੀ ਛੱਡ ਕਰਕੇ ਛੱਡਣਾ ਦੇਖੋ ਜੀ ਘਟਨਾ ਇਸ ਤਰ੍ਹਾਂ ਵਾਪਰੀ ਹੈ ਜੀ ਇੱਕ ਤੇ ਮੇਨ ਗੇਟ ਉਹ ਵੀ ਬੰਦ ਏ ਵੱਡਾ ਤੇ ਇਹ ਵੀ ਮੇਨ ਗੇਟ ਬੰਦ ਏ ਤੇ ਦੇਖੋ ਚੋਰ ਇਧਰੋਂ ਥਾਣੀ ਆਏ ਨੇ ਇਹ ਉੱਪਰੋਂ ਆ ਕਿਤੇ ਉਹਨਾਂ ਨੇ ਇਹ مین ਗੇਟ ਦਾ ਜਿਹੜਾ ਇਹ ਤਾਲਾ ਸੀਗਾ ਤਾਲਾ ਉਹ ਦੇਖੋ ਟੁੱਟਾ ਹੈ ਤੇ ਕਾਲਾ ਤਾਲਾ ਤੋੜ ਕੇ ਤੇ ਅੰਦਰ ਗਏ ਨੇ ਤੇ ਜਿਹੜਾ ਮੇਨ ਦਰਵਾਜਾ ਹੈ ਉਹ ਮੇਨ ਦਰਵਾਜੇ ਨੂੰ ਉਹਨਾਂ ਨੇ ਕਿਸ ਸ਼ੈਣੀ ਥੋੜੀ ਜਾਂ ਕਿਸ ਦਾਤ ਨਾਲ ਉਹਨਾਂ ਨੇ ਤੋੜ ਕੇ ਤੇ ਆਪਣਾ 5.5 ਲੱਖ ਦੇ ਕਰੀਬ-ਕਰੀਬ ਉਹ ਚੋਰੀ ਕਰਕੇ ਲੈ ਕੇ ਗਏ ਨੇ ਤੇ ਬਾਕੀ ਘਟਨਾ ਬਹੁਤ ਮਾੜੀ ਹੈ ਜੋ ਵੀ ਜਿਸ ਤਰ੍ਹਾਂ ਵੀ ਇਹਨਾਂ ਨੇ ਕੰਮ ਕੀਤਾ ਹੈ ਇਹ ਘਟਨਾ ਦੂਜੀ ਵਾਰੀ ਵਾਪਰੀ ਹੈ ਜੀ ਇਸ ਤੋਂ ਪਹਿਲਾਂ ਵੀ ਹਾਂਜੀ ਪਹਿਲੇ ਵੀ ਡੇਢ ਦੋ ਸਾਲ ਡੇਢ ਸਾਲ ਪਹਿਲੇ ਬੱਚੇ ਦਾ ਤਮਾਨ ਸੀਗਾ ਅਸੀਂ ਗਏ ਸੀਗੇ ਉੱਥੇ ਆਪਣਾ ਸੋਨੀ ਪੈਲਸ ਤੇ ਪਿੱਛੋਂ ਡੇਢ ਦੋ ਲੱਖ ਰੁਪਏ ਦਾ ਗਹਿਣਾ ਸੀਗਾ ਉਹ ਚੋਰੀ ਕਰਕੇ ਲੈ ਗਏ ਸਨ ਤੇ ਦੂਜੀ ਵਾਰੀ ਇਹ ਹੁਣ ਕੰਮ ਹੋਇਆ ਜਿਹੜਾ 5 ਸਵਾ 5 ਲੱਖ ਦੇ ਕਰੀਬ ਫਿਰ ਵੀ ਜਿਹੜਾ ਕੈਸ਼ ਚੋਰੀ ਕਰਕੇ ਲੈ ਗਏ ਨੇ ਇਹ ਕਿਨੇ ਪਰਿਵਾਰ ਹੈ ਜਿਹਨੇ ਸੀਗਾ ਪਰਿਵਾਰ ਦੇਖੋ ਜੀ ਇਹ ਸਟਮ ਦੂਰ ਰਹਿੰਦੇ ਨੇ ਛੋਟਾ ਚਾਚਾ ਜੀ ਦਾ ਬੇਟਾ ਸਦਾ ਮੋਨ ਸਿੰਘ ਪਾਟਿਆਈ ਦਾ ਸੂਰਜ ਨਾ ਹੈ ਉਹ ਥੱਲੇ ਰਹਿੰਦਾ ਹੈ ਤੇ ਮੇਰੇ ਵੱਡੇ ਭਾਈ ਸਾਹਿਬ ਨੇ ਜਿਹੜੇ ਉੱਪਰ ਰਹਿੰਦੇ ਨੇ ਸੈਕੰਡ ਫਲੋਰ ਉੱਪਰ ਵੀ ਉਹਨਾਂ ਫੁੱਲਾ ਫਰਾਈ ਕੀ ਉੱਪਰ ਉਹਨਾਂ ਨੇ ਫੁੱਲਾ ਫਰਾਈ ਕੀਤੀ ਹੈ ਦੂਸਰੇ ਕਮਰੇ ਦਾ ਉਹ ਪੱਖਾ ਚਲਾ ਕੇ ਗਏ ਨੇ ਸ਼ਰਾਮ ਕਰ ਆਰਾਮ ਕਰਕੇ ਗਏ ਨੇ ਅੱਧਾ ਪੂਣਾ ਘੰਟਾ ਚਲੋ ਜਿਸ ਤਰ੍ਹਾਂ ਵੀ ਉਹਨਾਂ ਨੇ ਬੈਠੇ ਖਲੋਤੇ ਨੇ ﺍﻟमारीਆਂ ਉਫਰੋਲ ਕੇ ਗਏ ਨੇ ਸਾਰੀਆਂ ﺍﻟमारीਆਂ ਚ ਵੇਖਿਆ ਉਹਨਾਂ ਨੂੰ ਉਹਨੇ ਉੱਥੇ ਕੱਖ ਨਹੀਂ ਲੰਭਾ ਥੱਲੇ ਆਪਣਾ ਪੂਰਾ ਆਪਣੀ ਕਾਰਵਾਈ ਕਰਕੇ ਗਏ ਨੇ 5 ਲੱਖ ਰੁਪਏ ਚੋਰੀ ਕਰਕੇ ਲੈ ਗਏ ਨੇ ਤੇ ਬਾਕੀ ਅਸੀਂ ਤੇ ਕਹਿੰਨੇ ਕਿ ਇਹ ਕਾਰਵਾਈ ਦੇ ਪਿੱਛੇ ਸਾਰੇ ਪੁਲਿਸ ਵਾਲੇ ਨੂੰ ਅਸੀਂ ਰਾਤੀ ਰਿਪੋਰਟ ਲਖਾਈ ਹੈ ਹੁਣੇ ਕੋਈ ਨਾਲ ਤੇ ਆਹ ਕਾਰਵਾਈ ਪੂਰੇ ਚੰਗੇ ਤਰੀਕੇ ਨਾਲ ਹੋਣੀ ਚਾਹੀਦੀ ਹੈ ਨਹੀਂ ਵੀ ਆਹ ਕਾਰਵਾਈ ਅਗਰ ਇਹ ਕਰਨਗੇ ਪੁਲਿਸ ਵਾਲੇ ਤੇ ਫੇ ਅਸੀਂ ਉਪਰ ਤੱਕ ਵੀ ਜਿਹੜੇ ਅਫਸਰਾਂ ਤੱਕ ਜਿਸ ਤਰ੍ਹਾਂ ਵੀ ਹੋਏਗੀ ਅਸੀਂ ਚਾਹਨੇ ਕਿ ਉੱਥੋਂ ਤੱਕ ਕਰੀਏ ਕੰਮ ਠੀਕ ਹੈ ਓਕੇ ਅੱਜ ਸ਼ਨੀਵਾਰ ਅਨੰਦਪੁਰ ਸਾਹਿਬ ਗਏ ਹੀ ਉੱਪਰੋਂ ਵੀ ਪਰਲਾ ਪਰਿਵਾਰ ਨੀਚੇ ਵਾਲੇ ਪਰਿਵਾਰ ਹੀ ਗਏ ਹਨੰਦਪੁਰ ਸਾਹਿਬ ਜੀ ਤੇ ਜਦੋਂ ਆਏ ਵੇਖਿਆ ਕਿ ਵੀ ਕਾਚ ਐਂਟਰੀ ਹੋਈ ਤੇ ਨਾਲ 메인 게ਟ ਬਿਲਕੁਲ ਬੰਦ ਸੀ ਜਿਹੜਾ ਅੰਦਰਲੇ 게ਟ ਤੇ ਜਿੱਥੇ ਤਾਲਾ ਲੱਗਾ ਹੋਇਆ ਸੀ ਉਹ ਤਾਲਾ ਬਿਲਕੁਲ ਟੁੱਟਿਆ ਸੀ ਅਈ ਫਿਰ ਦੂਸਰਾ 메인 게ਟ ਜਿਹੜਾ ਲੱਕੜ ਵਾਲੇ ਦਰਵਾਜ਼ੇ ਤੇ ਉਹਨਾਂ ਨੇ ਦਾਤਰ ਦੁੱਤਰ ਮਾਰ ਕੇ ਜੋ ਵੀ ਕਿਸੇ ਤਰ੍ਹਾਂ ਦਾ ਵੀ ਉਹਨਾਂ ਨੇ ਦਾਤਰ ਦੁੱਤਰ ਮਾਰ ਕੇ ਤੇ ਅੰਦਰੋਂ 5 ਲੱਖ ਰੁਪਇਆ ਲੈ ਕੇ 5 ਸਾਢੇ ਪੰਜ ਦੇ ਕਰੀਬ ਕਰੀਬ ਸੀ ਕੈਸ਼ ਜੋ ਲੈ ਗਏ ਲੋਟ ਉਹਨ ਕੀ ਚੋਰੀ ਕਰਕੇ ਫਿਰ ਉਹ ਉੱਪਰ ਗਏ ਨੇ ਉੱਪਰ ਜਾ ਕੇ ਉਹਨਾਂ ਨੇ ਸਾਰੀ ਫੋਲ ਅਪਲਾਈ ਕੀਤੀ ਹੈ ਤੇ ਚੰਗੇ ਤਰੀਕੇ ਨਾਲ ਅਲਮਾਰੀਆਂ ਫੋਲੀਆਂ ਉੱਥੋਂ ਉਹਨਾਂ ਨੂੰ ਕੁਝ ਨਹੀਂ ਲੱਭਾ ਫਿਰ ਉਹ ਤਸੱਲੀ ਦੇ ਨਾਲ ਫਿਰ ਬੈਠੇ ਰਹੇ ਨੇ ਸਾਨੂੰ ਇੰਨਾ ਪਤਾ ਹੈਗਾ ਘਰ ਦਾ ਬੰਦਾ ਕੋਈ ਪੇਤੀ ਬੰਦਾ ਹੋਵੇ ਜੋ ਵੀ ਏ ਲਾਗੇ ਚੱਗੇ ਦਾ ਹੋਏਗਾ ਕਿਉਂਕਿ ਜਿਸ ਨੂੰ ਸਾਰੀ ਚੀਜ਼ ਦੀ ਡਿਟੇਲ ਦਾ ਪਤਾ ਵਾ ਵੀ ਕਿੱਥੇ ਗਏ ਆ ਕੀ ਹੋਇਆ ਬੜੀ ਤਸੱਲੀ ਨਾਲ ਉੱਥੇ ਚੋਰੀ ਕਰਕੇ ਸਾਰਾ ਸਮਾਨ ਕੈਸ਼ ਲੈ ਗਿਆ ਵਾ ਸਾਨੂੰ ਪ੍ਰਸ਼ਾਸਨ ਵਾਲੇ ਹੁਣ ਇਹੋ ਉਮੀਦ ਹੈ ਵੀ ਉਹ ਜਲਦੀ ਦੀ ਜਲਦੀ ਕਾਰਵਾਈ ਕੀਤੀ ਜਾਵੇ ਅਗਰ ਉਹ ਪੁਲਿਸ ਵਾਲੇ ਕਾਰਵਾਈ ਨਹੀਂ ਕਰਦੇ ਅਸੀਂ ਹੁਣ ਉੱਪਰ ਤੱਕ ਫਿਰ ਪਹੁੰਚ ਕਰਾਵਾਂਗੇ